ਸਤਿ ਸ਼੍ਰੀ ਅਕਾਲ ਜੀ, ਬਹੁਤ ਸਵਾਗਤ ਹੈ ਸਾਰਿਆਂ ਦਾ। ਤੀਰਥ ਸਿੰਘ ਪਿਨੈਕਲ ਸਾਡੇ ਨਾਲ ਮੌਜੂਦ ਨੇ। ਸੋ Canada ਨੇ ਕਈ ਰੂਲ ਬਦਲ ਦਿੱਤੇ ਨੇ, ਕਈ ਤਬਦੀਲੀਆਂ ਨੇ। ਹੁਣ File ਲੌਜ ਕਰਨ ਵੇਲੇ ਕਿਹੜੀਆਂ ਗੱਲਾਂ ਦਾ ਵਿਦਿਆਰਥੀਆਂ ਨੇ ਖਿਆਲ ਰੱਖਣਾ ਹੈ, ਬਹੁਤ ਵੱਡੀ ਵੀਡੀਓ ਆ ਗਈ। ਤੀਰਥ ਜੀ ਸਾਰੀ ਜਾਣਕਾਰੀ ਲੈ ਕੇ ਆਏ ਨੇ। ਤੀਰਥ ਜੀ, ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਮੈਂ ਚਾਹੂੰਗਾ ਕਿ ਪੂਰੀ ਜਾਣਕਾਰੀ A to Z ਸਾਂਝੀ ਕਰ ਦਿਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਹੋ। ਅੱਜ ਦਾ ਇਹ ਉਹ ਅਪਡੇਟ ਆ ਜਿਹੜਾ ਕੀ ਆ ਹਰ ਕਿਸੇ, ਮੈਂ ਤਾਂ ਕਹੂੰਗਾ ਬੱਚੇ ਨੂੰ, ਹਰ ਕਿਸੇ ਮਾਪੇ ਨੂੰ, ਹਰ ਕਿਸੇ ਈਵਨ ਏਜੰਟ ਨੂੰ ਵੀ ਮੈਂ ਤਾਂ ਕਹੂੰਗਾ ਓਵਰ ਕੌਨਫੀਡੈਂਸ, ਮੈਂ ਤਾਂ ਕਹੂੰਗਾ ਜਿਹੜਾ ਕਿ ਆਪਣੇ ਤੇ ਹੁੰਦਾ ਨਾ ਕਿ ਮੈਂ ਇੰਨੇ ਹਜ਼ਾਰਾਂ ਕੇਸ ਵੀਜ਼ੇ ਲਵਾਤੇ, ਇੰਨੇ ਸਾਲ ਮੈਨੂੰ ਕੰਮ ਕਰਦੇ ਨੇ ਅੱਗੇ, ਉਹਨੂੰ ਸਾਈਡ ਤੇ ਰੱਖ ਕੇ ਆਪਣੇ ਆਪ ਨੂੰ ਅਪਡੇਟ ਕਰਨਾ ਜਿਹੜਾ ਕਿ ਬਹੁਤ ਜ਼ਰੂਰੀ ਆ। ਸੋ ਅੱਜ ਇੱਕ ਉਹ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰਨੀ ਆ। ਤੁਹਾਡੀ File ਜਿੱਥੋਂ ਵੀ ਮਰਜ਼ੀ ਲੱਗੇ, ਮੈਂ ਤਾਂ ਕਹਾਂਗਾ ਚਾਹੇ ਪਿਨੈਕਲ ਤੋਂ ਲੱਗੇ, ਕਿਤੋਂ ਵੀ ਲੱਗੇ, ਉੱਤੇ ਬੰਦੇ ਦੇ ਓਵਰ ਕੌਨਫੀਡੈਂਸ ਨਹੀਂ ਹੁੰਦੇ ਹੋਏ ਇਹ ਚੀਜ਼ ਦਾ ਖਿਆਲ ਰੱਖਣਾ, ਕਿਉਂਕਿ Canada ਨੇ ਲੌਜਮੈਂਟ ਤੇ ਸਖਤੀ ਕਰਤੀ ਆ। ਸਭ ਨੂੰ ਪਤਾ ਵਾ ਇਦਾਂ ਇਦਾਂ ਦੇ ਕੇਸ ਰਿਫਿਊਜ਼ ਹੋ ਰਹੇ ਆ, ਜਿਨ੍ਹਾਂ ਨੇ ਕਦੀ ਰਿਫਿਊਜ਼ਲ ਮੈਂ ਕਹੂੰਗਾ ਉਹਨਾਂ ਨੂੰ ਸੁਪਨੇ 'ਚ ਹੀ ਨਹੀਂ ਆਈ ਹੋਊਗੀ, ਉਹ ਵੀ ਜਿਹੜੇ ਕਿ ਕੇਸਿਸ ਰਿਫਿਊਜ਼ ਹੋ ਰਹੇ ਆ। ਰੀਜ਼ਨ ਪਤਾ ਕਿੱਦਾਂ ਦੇ ਆ ਰਹੇ ਆ? ਛੋਟੇ ਤੋਂ ਛੋਟੇ। ਇਸ ਵੇਲੇ Canada ਬਹੁਤ ਬਰੀਕੀ ਦੇ ਵਿੱਚ ਜਾ ਰਿਹਾ ਤੇ ਕਈਆਂ ਨੇ ਤਾਂ ਮੈਂ ਵੀਡੀਓਜ਼ ਦੇਖ ਰਿਹਾ ਸੀ, ਮਾਰਕੀਟਿੰਗ ਬਣਾ ਲਈ, ਭਰਾ ਮੇਰੇ ਤੋਂ File ਲਵਾ, ਮੈਂ ਇਦਾਂ ਕਰਦਾ, ਮੈਂ ਆਹ ਕਰ ਦੂੰਗਾ। ਵੀ ਯਾਰ ਇਹ ਸਭ ਗੱਲਾਂ ਹੀ ਹੈਗੀਆਂ, ਮੈਂ ਤਾਂ ਕਹੂੰਗਾ ਸਿੱਧੀ ਗੱਲ ਆ। ਸੋ ਬਚ ਕੇ ਰਹੋ, ਇਹ ਮਾਰਕੀਟਿੰਗ ਸਟੰਟ ਹੈਗੇ ਜੋ ਇਸ ਵੇਲੇ ਮਾਰਕੀਟਿੰਗ 'ਚ ਐਡਵਰਟਾਈਜ਼ਮੈਂਟ ਚੱਲ ਰਹੀਆਂ। ਸੱਚ ਪਤਾ ਕੀ ਆ, ਇਸ ਵੇਲੇ Canada ਨੇ ਕਹਿੰਦਾ change ਲਿਆਂਦਾ। ਮੈਂ ਮੁੱਦੇ ਤੇ ਪਹਿਲੋਂ ਆ ਜਾਵਾਂ। ਜਿਹੜੀ ਵੀ ਐਮਬੈਸੀ fees ਆਪਾਂ ਦੇਣੀ ਹੁੰਦੀ ਆ ਨਾ, ਅੱਜ ਇੱਕ ਟੀਮ ਨੂੰ ਕਹੂੰਗਾ ਸਕਰੀਨਸ਼ਾਟ ਨਾਲ ਪ੍ਰੂਫ ਆਪਣਾ ਮੇਰਾ ਹੈਗਾ ਕਿ ਜੋ ਸਟੇਟਮੈਂਟ ਦਾ ਪ੍ਰੂਫ ਸਾਂਝਾ ਕਰਾਂ। ਜਿਹੜੀ ਵੀ ਤੁਹਾਡੀ fees ਜਿਹੜੀ ਦੇ ਰਿਹਾ, ਉਹ ਕੌਣ ਦੇ ਰਿਹਾ ਤੁਹਾਡੀ fees, ਉਹਦਾ ਕਾਰਡ ਕਿਹਦੇ ਨਾਂ ਤੇ ਆ, ਐਡਰੈਸ ਕਿਹਦੇ ਨਾਂ ਤੇ ਹੈਗਾ, ਉਹ ਤੁਹਾਨੂੰ ਦੱਸਣਾ ਪੈਂਦਾ। ਆਹ ਦੇਖੋ, ਆਹ ਨਵੇਂ ਮੈਂ ਤਾਂ ਕਹੂੰਗਾ ਕਿ ਆਹ ਦੇਖੋ $150 ਲਿਖਿਆ ਸਟੂਡੈਂਟ ਵੀਜ਼ੇ ਦੀ ਕੋਈ ਬੱਚੇ ਦੀ ਐਪਲੀਕੇਸ਼ਨ ਲੱਗਦੀ ਹੋਣੀ, ਈਵਨ ਕਿ ਵਿਜ਼ਟਰ ਵੀਜ਼ੇ ਦੇ ਵਿੱਚ ਵੀ ਹੈਗਾ, ਟੂਰਿਸਟ ਵੀਜ਼ੇ ਦੇ ਵਿੱਚ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਤੁਹਾਡੀ ਐਮਬੈਸੀ fees ਕੌਣ ਦੇ ਰਿਹਾ ਯਾਰ, ਉਹ ਵੀ ਚੀਜ਼ਾਂ ਮੈਟਰ ਕਰਦਾ। ਕਿਉਂਕਿ ਪਿੱਛੇ ਦੀ ਕੀ ਸੀ, ਇੱਕ ਕਾਰਡ ਤੋਂ ਹੀ ਜਦੋਂ ਇੰਨੀਆਂ ਇੰਨੀਆਂ ਫੀਸਾਂ ਦਈਆਂ ਗਈਆਂ ਨਾ, ਤੇ ਉਹ ਬਹੁਤ ਵੱਡੇ ਰੌਲੇ ਸੀਗੇ ਕਿ ਤੁਸੀਂ ਕਿਤੇ ਨਾ ਕਿਤੇ ਜੋ ਇਸ ਵੇਲੇ ਉਹ ਮੈਂ ਤਾਂ ਕਹੂੰਗਾ ਪੇ ਆਫਟਰ visa ਰੀਚ ਜਿਹੜੀਆਂ ਹੋ ਰਹੀਆਂ, ਇਹ ਜੁਗਾੜ ਤਾਂ ਨਹੀਂ ਲੱਗ ਰਹੇ, ਇਹ ਉਹਨਾਂ ਤੇ ਜਿਹੜੀ ਕਿ ਠੱਲ੍ਹ ਪਾਈ ਗਈ ਆ। ਇਹਦਾ ਕੀ ਰਸਤਾ ਹੈਗਾ? ਜਦੋਂ ਵੀ ਜੇ ਤੁਸੀਂ ਕੋਈ ਅਪਲਾਈ ਕਰਨ ਦਾ ਸੋਚ ਰਹੇ ਆ, ਜਾਂ ਤਾਂ ਕਿਸੇ ਆਪਣੇ ਰਿਸ਼ਤੇਦਾਰ ਦਾ ਕਾਰਡ ਜਿਹੜਾ ਕਿ ਪਹਿਲੋਂ ਐਮਬੈਸੀ ਦੇ ਵਿੱਚ ਮੈਂ ਤਾਂ ਕਹਿੰਦਾ ਨਾ ਲੱਗਾ ਹੋਵੇ, ਨਹੀਂ ਤਾਂ ਯਾਰ ਜੇ ਤੁਸੀਂ ਕਰ ਰਹੇ ਆ ਨਾ, ਇੱਕ ਕ੍ਰੈਡਿਟ ਕਾਰਡ ਨਵਾਂ ਅਪਲਾਈ ਕਰ ਲਿਆ ਕਰੋ। ਜਦੋਂ ਵੀ ਤੁਸੀਂ ਅਪਲਾਈ ਕਰਨ ਦਾ ਸੋਚੋ ਕਿਸੇ ਵੀ visa ਕੈਟਾਗਰੀ ਦੇ ਵਿੱਚ ਆ, ਕਿੰਨੀ ਕੁ ਕਿਤੇ fees ਆ, $100 ਹੀ ਆ, ਕਿੰਨੀ ਲੱਗਣੀ ਆ, 6100, 6200 ਰੁਪਏ fees ਲੱਗਣੀ ਆ, $150 ਹੋਈ ਆ, ਕਿੰਨੀ ਕੁ ਕਿਤੇ ਇੱਥੇ ਤੁਹਾਡੀ fees ਲੱਗ ਜਾਣੀ, 9-10 ਹਜ਼ਾਰ ਤੱਕ fees ਜਿਹੜੀ ਆ ਜਾਣੀ। ਬਾਕੀ ਚਲੋ ਬਾਇਓਮੈਟ੍ਰਿਕ ਦੀ fees ਵੀ ਜਿਹੜੀ ਹੈਗੀ ਆ। ਸੋ ਮੀਨਸ ਥੋੜ੍ਹੇ ਜਿਹੇ ਜਿਹੜੇ ਕਿ ਤੁਹਾਡਾ ਬਜਟ ਜਿਹੜਾ ਹੈਗਾ ਪਹਿਲਾਂ ਹੀ ਪਲਾਨ ਕਰਕੇ ਚੱਲੋ, ਤਾਂ ਕਿ ਆਪਾਂ visa ਆਫੀਸਰ ਐਮਬੈਸੀ ਨੂੰ ਕੋਈ ਵੀ ਪੁਆਇੰਟ ਨਾ ਦਈਏ। ਤੇ ਇਹਦੇ ਤੇ ਮੈਂ ਨਾਲ ਦੀ ਨਾਲ ਡਿਸਕਸ਼ਨ ਕਰਦਾ, ਟੀਮ ਵੀ ਮੇਰੇ ਨਾਲ ਸਵੇਰੇ ਲੱਗੀ ਸੀ, ਅੱਜ ਮੈਨੂੰ ਫੋਨ ਵੀ ਆਏ ਏਜੰਟਸ ਦੇ ਕਿ ਯਾਰ ਇਹ ਤਾਂ ਬਹੁਤ ਸਖਤੀ ਹੋ ਗਈ, ਆਹ ਹੋ ਗਿਆ, ਇਦਾਂ ਹੋ ਗਿਆ, ਇਦਾਂ ਹੋ ਗਿਆ। ਮੈਂ ਕਿਹਾ ਯਾਰ ਸਖਤੀ, ਮੈਂ ਤਾਂ ਕਹਿੰਦਾ ਕਿ Canada ਨਾਲ ਦੀ ਵਧੀਆ ਵੈਸੇ ਹੀ ਨਹੀਂ ਹੈਗੀ, ਇੰਨੇ ਵਧੀਆ ਬੰਦੇ ਹੀ ਨਹੀਂ ਸਾਨੂੰ ਟੱਕਰਨੇ ਕਦੀ। ਤੂੰ ਸੋਚੋ, ਉਹ ਸਾਨੂੰ ਨਾਲ ਦੀ ਨਾਲ ਅਵੇਅਰ ਕਰ ਰਹੇ ਆ, ਉਹ ਨਾਲ ਦੀ ਨਾਲ ਸਾਨੂੰ ਅਪਡੇਟ ਕਰ ਰਹੇ ਆ, ਕਿਉਂਕਿ ਪਿਛਲੇ ਸਮੇਂ 'ਚ ਤੁਸੀਂ ਦੇਖਿਆ ਹੋਣਾ ਉਹਨਾਂ ਦੇ ਕਈ ਬੰਦਿਆਂ ਨੂੰ ਬੈਨ ਵੀ ਲਾਏ ਇਹਨਾਂ ਚੀਜ਼ਾਂ ਮਿਸ ਇਨਫੋਰਮੇਸ਼ਨ ਕਰਕੇ। ਬਟ ਦੇਖੋ ਜੀ, ਉਹ ਚੀਜ਼ਾਂ ਤੇ ਸਾਨੂੰ ਪਹਿਲਾਂ ਹੀ ਦੱਸ ਰਹੇ, ਭਰਾ ਆਹ ਚੀਜ਼ਾਂ ਚਾਹੀਦੀਆਂ, ਪਹਿਲਾਂ ਹੀ ਤਿਆਰੀ ਕਰਕੇ ਆ। ਤੇ ਅਸੀਂ ਵੀ ਆਪਣਾ ਫਰਜ਼ ਨਿਭਾ ਰਹੇ ਹਾਂ ਪਿਨੈਕਲ ਐਜੂਕੇਸ਼ਨ ਚੈਨਲ ਤੇ, ਤੁਹਾਨੂੰ ਪਹਿਲਾਂ ਹੀ ਅਵੇਅਰ ਕਰ ਰਹੇ ਹਾਂ। ਜੇ ਤੁਸੀਂ ਹੁਣ Canada ਜਾਣ ਦੀ ਸੋਚ ਰਹੇ, ਹਜੇ ਤੱਕ File ਨਹੀਂ ਲੱਗੀ, ਤਾਂ ਰੁਕ ਕੇ ਨਵਾਂ ਹੀ ਕਾਰਡ ਭਾਵੇਂ ਆਪਣੇ ਫੈਮਿਲੀ ਮੈਂਬਰ ਦਾ ਇਸ਼ੂ ਕਰਾ ਲਓ, ਝੱਟ ਹੋ ਜਾਂਦਾ ਸੇਮ ਡੇ ਦੇ ਵਿੱਚ, ਠੀਕ ਆ। ਉਹਦੇ ਤੋਂ ਮੈਂ ਕਹਿੰਦਾ ਆਪਣੀ File ਲਓ। ਇਹ ਵੀ ਚੀਜ਼ਾਂ ਤੁਹਾਡੇ ਵੀਜ਼ੇ ਦੀ ਉਮੀਦ ਵਧਾਉਣ ਦੇ ਵਿੱਚ ਡੈਫੀਨੇਟਲੀ ਵੱਡੇ ਲੈਵਲ ਤੇ ਜਿਹੜਾ ਕਿ ਕੰਮ ਜ਼ਰੂਰ ਆਉਣਗੀਆਂ। ਬਾਕੀ ਤੁਸੀਂ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ ਰਹੋ। ਇਸ ਵੀਡੀਓ ਨੂੰ ਵੀ ਦਬਾ ਕੇ ਸ਼ੇਅਰ ਕਰਿਓ। ਮੈਂ ਤਾਂ ਕਹੂੰਗਾ ਏਜੰਟਸ ਤੱਕ ਵੀ ਜ਼ਰੂਰ ਪਹੁੰਚਾਇਓ ਜੇ ਤੁਹਾਡਾ ਏਜੰਟ ਕਹਿੰਦਾ, ਕਿਉਂਕਿ ਸਕਰੀਨਸ਼ਾਟ ਦਿਖਾਏ ਸ਼ਾਇਦ ਤਾਂ ਹੀ ਦੇਖ ਕੇ ਮੰਨ ਜਾਣ, ਬਾਕੀਆਂ ਨੂੰ ਤਾਂ ਉਹਨਾਂ ਨੇ ਕਹੀ ਜਾਣਾ ਕਿ YouTube ਤੇ ਬੈਠੇ ਗੱਲਾਂ ਮਾਰਦੇ ਆ। ਬਟ ਜਿਹੜਾ ਸੱਚ ਆ ਸੱਚ ਹੀ ਰਹਿਣਾ, ਤਾਂ ਕਿਤੇ ਨਾ ਕਿਤੇ ਓਵਰ ਕੌਨਫੀਡੈਂਸ ਆਪਣਾ ਜਾਂ ਕਿਸੇ ਦਾ ਨੁਕਸਾਨ ਨਾ ਜਿਹੜਾ ਨਾ ਹੋ ਸਕੇ, ਇਸ ਲਈ ਇਸ ਵੀਡੀਓ ਨੂੰ ਦਬਾ ਕੇ ਸ਼ੇਅਰ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ।
ਸੋ ਬਹੁਤ ਬਹੁਤ ਧੰਨਵਾਦ, ਬਹੁਤ ਮਹੱਤਵਪੂਰਨ ਜਾਣਕਾਰੀ ਤੀਰਥ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। 85578 85578, ਫੌਰਨ ਇਸ ਨੰਬਰ ਤੇ ਟੈਲੀਫੋਨ ਕਰਕੇ ਜ਼ਿਆਦਾ ਜਾਣਕਾਰੀ ਹਾਸਲ ਕਰੋ। ਕੋਈ ਕਨਫਿਊਜ਼ਨ ਹੈ, ਕਲੈਰਿਟੀ ਚਾਹੀਦੀ ਹੈ ਤੇ ਤੀਰਥ ਜੀ ਦੇ ਨਾਲ ਗੱਲ ਕਰੋ। ਸਾਰੀ ਤਸੱਲੀ ਹੋਣ ਤੋਂ ਬਾਅਦ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਧੰਨਵਾਦ।